ਪਿਆਰੇ ਖੰਨਾ ਵਾਸੀਓ, ਅੱਜ ਅਸੀਂ ਆਪਣੇ ਮੁਲਕ ਦਾ 75ਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ। ਇਸ ਮੁਬਾਰਕਬਾਦ ਮੌਕੇ ਤੇ ਮੈਂ ਤੁਹਾਨੂੰ ਹਾਰਦਿਕ ਮੁਬਾਰਕਬਾਦ ਤੇ ਸ਼ੁਭਕਾਮਨਾਵਾਂ ਪੇਸ਼ ਕਰਦਾ ਹਾਂ। ਅੱਜ ਦਾ ਇਹ ਇਤਿਹਾਸਕ ਮੌਕਾ ਸਾਡੇ ਵੱਡੇ ਵਡੇਰਿਆਂ ਦੀਆਂ ਬਹੁਤ ਸਾਰੀਆਂ ਕੁਰਬਾਨੀਆਂ ਕਰਨ ਉਪਰੰਤ, 200 ਸਾਲ ਦੀ ਗੁਲਾਮੀ ਦੇ ਉਪਰੰਤ, ਸਾਡੇ ਜਿਹੜੇ ਵੱਡੇ ਵਡੇਰੇ ਸੀ, ਉਹਨਾਂ ਨੇ ਬਹੁਤ ਸਾਰਾ ਆਜ਼ਾਦੀ ਦੀ ਲੜਾਈ 1857 ਦੀ ਪਹਿਲੀ ਲੜਾਈ ਤੋਂ ਵੱਖਰੇ ਵੱਖਰੇ ਅੰਦੋਲਨ ਕਰਕੇ, ਬਹੁਤ ਸਾਰਾ ਖੂਨ ਡੋਲ੍ਹ ਕੇ ਔਰ ਬਹੁਤ ਤਸੀਹੇ ਝੱਲ ਕੇ ਇਹ ਜਿਹੜੀ ਆਜ਼ਾਦੀ ਦੀ ਪ੍ਰਾਪਤੀ ਕੀਤੀ। ਉਸ ਤੋਂ ਉਪਰੰਤ 26 ਜਨਵਰੀ 1950 ਨੂੰ ਸਾਡਾ ਸੰਵਿਧਾਨ ਲਾਗੂ ਕੀਤਾ ਗਿਆ। ਅੱਜ ਦੇ ਮੌਕੇ ਤੇ ਉਹਨਾਂ ਸਾਰੇ ਸ਼ਹੀਦਾਂ, ਸ਼ਹੀਦ ਭਗਤ ਸਿੰਘ, ਲਾਲਾ ਲਾਜਪਤ ਰਾਏ, ਰਾਜਗੁਰੂ ਸੁਖਦੇਵ, ਹੋਰ ਬਹੁਤ ਸਾਰੇ ਵਿਅਕਤੀਆਂ ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ, ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਵਡਮੁੱਲਾ ਯੋਗਦਾਨ ਪਾਇਆ, ਮੈਂ ਉਹਨਾਂ ਨੂੰ ਸਾਰਿਆਂ ਨੂੰ ਸਜਦਾ ਕਰਦਾ ਹਾਂ। ਸਾਡੇ ਦੇਸ਼ ਦੀ ਇਹ ਇੱਕ ਵਿਭਿੰਨਤਾ ਭਰਿਆ ਦੇਸ਼ ਹੈ। ਇਸ ਨੂੰ ਇੱਕ ਸੰਵਿਧਾਨ ਵਿੱਚ ਪਰੋਣਾ ਬਹੁਤ ਵੱਡੀ ਚੁਣੌਤੀ ਸੀ ਔਰ ਸਾਡੇ ਦੂਰਦਰਸ਼ੀ ਸਟੇਟਸਮੈਨ ਲੀਡਰ ਸਾਹਿਬਾਨਾਂ ਨੇ ਬਹੁਤ ਸਖਤ ਮੁਸ਼ੱਕਤ ਉਪਰੰਤ ਸੰਵਿਧਾਨ ਤਿਆਰ ਕੀਤਾ, ਜਿਹੜਾ ਕਿ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ। ਇਸ ਸੰਵਿਧਾਨ ਵਿੱਚ ਸਾਰੇ ਦੁਨੀਆ ਦੇ ਸੰਵਿਧਾਨਾਂ ਨੂੰ ਸਟੱਡੀ ਕਰਕੇ ਔਰ ਉਹਨਾਂ ਤੋਂ ਚੰਗੀਆਂ ਗੱਲਾਂ ਦਾ ਗ੍ਰਹਿਣ ਕਰਕੇ ਅਸੀਂ ਆਪਣੇ ਦੇਸ਼ ਵਾਸੀਆਂ ਨੂੰ, ਸਾਡੇ ਜਿਹੜੇ ਕਨਸਟੀਟਿਊਐਂਟ ਅਸੈਂਬਲੀ ਸੀ, ਜਿਸ ਦੇ ਹੈੱਡ ਬਾਬਾ ਸਾਹਿਬ ਅੰਬੇਦਕਰ ਸਨ, ਉਹਨਾਂ ਨੇ ਬਹੁਤ ਮੁਸ਼ੱਕਤ ਦੇ ਨਾਲ 2 ਸਾਲ 11 ਮਹੀਨੇ ਦੀਆਂ ਔਰ ਅਣਗਿਣਤ ਕੰਸਟੀਟਿਊਐਂਟ ਅਸੈਂਬਲੀ ਦੀਆਂ ਮੀਟਿੰਗਸ ਹੋਈਆਂ। ਉਸ ਉਪਰੰਤ ਇਹ ਜਿਹੜਾ ਸੰਵਿਧਾਨ ਲਿਖਤੀ ਰੂਪ ਵਿੱਚ ਦਿੱਤਾ ਗਿਆ ਔਰ ਇਸ ਨੂੰ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ। ਸਾਡੇ ਸੰਵਿਧਾਨਕ ਅਧਾਰਾਂ ਦਾ ਸੁੱਖ ਮਾਣਨ ਵਾਲੇ ਨਾਗਰਿਕਾਂ, ਜਿਸ ਵਿੱਚ ਅਸੀਂ ਸਾਰੇ ਤੇ ਸਾਡਾ ਨੌਜਵਾਨ ਪੀੜ੍ਹੀ ਅਸੀਂ ਸ਼ਾਮਲ ਹਾਂ, ਸਾਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਬਾਖੂਬੀ ਅਹਿਸਾਸ ਕਰਨਾ ਚਾਹੀਦਾ ਹੈ ਔਰ ਅੱਜ ਦੇ ਦਿਨ ਇਹ ਯਾਦ ਕਰਨਾ ਚਾਹੀਦਾ ਹੈ ਕਿ ਅਸੀਂ ਆਪਣੇ ਦੇਸ਼ ਦੀ ਏਕਤਾ, ਅਖੰਡਤਾ, ਪ੍ਰਭੂਸੱਤਾ ਨੂੰ ਬਣਾਉਣ ਲਈ ਹਰ ਹੀਲਾ, ਅਸੀਂ ਆਪਣੀ ਇਤਿਹਾਸ ਤੋਂ ਸਬਕ ਸਿੱਖੀਏ। ਅਸੀਂ ਆਪਣੇ ਵਰਤਮਾਨ ਵਿੱਚ ਜੋ ਵੀ ਸਮੱਸਿਆਵਾਂ ਦੇਸ਼ ਨੂੰ, ਪੰਜਾਬ ਨੂੰ ਦਰਪੇਸ਼ ਨੇ, ਉਹਨਾਂ ਦਾ ਨਿਵਾਰਨ ਕਰਨ ਵਿੱਚ ਆਪਣੇ ਸਮਾਜ ਦੀ, ਆਪਣੇ ਆਲੇ ਦੁਆਲੇ ਦੀ ਜਿਹੜੀ ਹੈ ਸੇਵਾ ਭਾਵਨਾ ਨਾਲ ਔਰ ਇਹਨੂੰ ਗ੍ਰਹਿਣ ਕਰਕੇ, ਆਪਣੇ ਅਨੁਭਵ ਨੂੰ ਅੱਛੀ ਤਰ੍ਹਾਂ ਗ੍ਰਹਿਣ ਕਰਕੇ, ਉਸ ਵਿੱਚੋਂ ਜੋ ਆਪਣੇ ਸਾਡੇ ਫਾਊਂਡਿੰਗ ਫਾਦਰਸ ਨੇ ਜਿਹੜੀਆਂ ਭਾਵਨਾਵਾਂ ਦਿੱਤੀਆਂ, ਉਹਨਾਂ ਭਾਵਨਾਵਾਂ ਦੇ ਨੂੰ ਸਨਮੁਖ ਰੱਖਦੇ ਹੋਏ, ਉਹਨਾਂ ਕਦਰਾਂ ਕੀਮਤਾਂ ਨੂੰ ਅਪਣਾਉਂਦੇ ਹੋਏ, ਬਰਕਰਾਰ ਰੱਖਦੇ ਹੋਏ ਅਸੀਂ ਆਪਣਾ ਜਿਹੜਾ ਆਚਰਣ ਔਰ ਜਿਹੜਾ ਆਪਣਾ ਕਾਰ ਵਿਹਾਰ ਹੈ, ਉਹਨੂੰ ਇਸ ਅਨੁਸਾਰ ਢਾਲੀਏ ਕਿ ਸਾਡਾ ਸਮਾਜ ਇੱਕ ਬਿਹਤਰ ਸਮਾਜ ਬਣ ਸਕੇ। ਇਹ ਜਿਹੜੀ ਅੱਜ ਦਾ ਦੇਸ਼, ਸਾਡਾ ਦੇਸ਼ ਭਾਰਤ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ, ਡੈਮੋਕ੍ਰੇਸੀ ਹੋਣ ਦਾ ਸਾਨੂੰ ਮਾਣ ਪ੍ਰਾਪਤ ਹੈ ਔਰ ਸਾਡੇ 130 ਕਰੋੜ ਦੇ ਲਗਭਗ ਦੇਸ਼ ਵਾਸੀ ਸਾਰੇ ਹੀ ਇੱਕ ਜਿਹੜਾ ਹੈ ਇੱਕੋ ਧਾਗੇ ਦੇ ਵਿੱਚ ਪਰੋਣ ਦਾ ਕੰਮ ਜਿਹੜਾ ਹੈ, ਉਹ ਇਹ ਸੰਵਿਧਾਨ ਨੇ ਸਾਡਾ ਕੀਤਾ ਹੈ। ਅੱਜ ਦੇ ਦਿਨ ਮੈਂ ਸਾਡੀਆਂ ਤਿੰਨੋਂ ਸੈਨਾਵਾਂ, ਅਰਧ ਸੈਨਿਕ ਬਲ, ਪੁਲਿਸ ਫੋਰਸਿਸ, ਸਟੇਟ ਪੁਲਿਸ, ਇਹਨਾਂ ਸਾਰਿਆਂ ਨੂੰ ਵੀ ਆਭਾਰ ਪ੍ਰਗਟ ਕਰਦਾ ਹਾਂ ਕਿ ਇਹਨਾਂ ਨੇ ਵੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਵੱਖ-ਵੱਖ ਸਮੇਂ ਤੇ ਜੋ ਵੀ ਚੁਣੌਤੀਆਂ ਸਾਡੇ ਦੇਸ਼, ਪ੍ਰਦੇਸ਼, ਸਮਾਜ, ਸਟੇਟ ਨੂੰ ਸਾਹਮਣੇ ਆਈਆਂ ਨੇ, ਉਸ ਦਾ ਬੜੇ ਹਿੱਕ ਡਾਹ ਕੇ ਮੁਕਾਬਲਾ ਕੀਤਾ ਹੈ ਔਰ ਹਮੇਸ਼ਾ ਦੀ ਤਰ੍ਹਾਂ ਆਪਣਾ ਸਰਵਉੱਚ ਬਲੀਦਾਨ ਦੇਣ ਲਈ ਇਹ ਤਿਆਰ ਰਹਿੰਦੇ ਹਨ। ਇਸੇ ਤਰ੍ਹਾਂ ਅੱਜ ਸਾਡਾ ਭਾਰਤ ਜੋ ਹੈ ਤਰੱਕੀ ਦੀਆਂ ਬੁਲੰਦੀਆਂ ਛੂਹ ਰਿਹਾ ਹੈ ਔਰ ਸਾਡੀ ਭਾਰਤ ਸਰਕਾਰ ਵੱਲੋਂ ਹਰ ਤਰੀਕੇ ਦੀ ਸਿਹਤ, ਸੁਰੱਖਿਆ ਅਤੇ ਇੱਕ ਸੁਰਤਾ ਦੀ ਭਾਵਨਾ ਲਈ ਉਪਰਾਲੇ ਕੀਤੇ ਜਾ ਰਹੇ ਹਨ। ਸਾਡਾ ਇਲੈਕਸ਼ਨ ਕਮਿਸ਼ਨ ਸਾਡੇ ਦੇਸ਼ ਨੂੰ ਨਿਰਪੱਖ ਚੋਣਾਂ ਦਿਵਾਉਣ ਲਈ ਪੂਰੇ ਉਪਰਾਲੇ ਕਰਦਾ ਹੈ। ਉਹਨਾਂ ਪ੍ਰਤੀ ਵੀ, ਅਜਿਹੀਆਂ ਸਾਰੀਆਂ ਸੰਸਥਾਵਾਂ ਪ੍ਰਤੀ ਅੱਜ ਦਾ ਦਿਨ ਸਾਡਾ ਆਭਾਰ ਪ੍ਰਗਟ ਕਰਨ ਦਾ ਦਿਨ ਹੈ। ਇਸੇ ਤਰ੍ਹਾਂ ਮੌਜੂਦਾ ਸਾਡੀ ਪੰਜਾਬ ਸਰਕਾਰ ਵੱਲੋਂ ਸਿਹਤ ਅਤੇ ਸਿੱਖਿਆ ਦੇ ਖੇਤਰ ਵਿੱਚ ਬਹੁਤ ਸਾਰੇ ਨਵੇਂ ਉਪਰਾਲੇ ਸ਼ੁਰੂ ਕੀਤੇ ਗਏ ਹਨ ਔਰ ਹਰ ਨਾਗਰਿਕ ਨੂੰ ਉਸ ਦੇ ਬੂਹੇ ਤੇ ਜਿਹੜੀਆਂ ਸਮੱਸਿਆਵਾਂ ਦਾ, ਸਿਹਤ ਸਮੱਸਿਆ ਦਾ ਹੱਲ ਹੋਵੇ। ਕੁਝ ਸਿਹਤ ਕਰਕੇ ਕੁਝ ਪਰਿਵਾਰਾਂ ਨੂੰ ਇੰਨਾ ਫਾਈਨੈਂਸ਼ੀਅਲ ਪੈਸੇ ਟਕੇ ਦੀ ਕਮੀ ਹੋ ਜਾਂਦੀ ਹੈ ਕਿ ਉਹਨਾਂ ਨੂੰ ਘਰ ਤੱਕ ਵੇਚਣੇ ਪੈਂਦੇ ਹਨ। ਇਸ ਦੇ ਸਨਮੁਖ ਸਾਡੀਆਂ ਸਰਕਾਰਾਂ ਨੇ ਹਰ ਤਰੀਕੇ ਦਾ ਇਲਾਜ ਸਰਕਾਰੀ ਹਸਪਤਾਲਾਂ ਵਿੱਚ ਕਰਨ ਲਈ ਉਪਰਾਲੇ ਕੀਤੇ ਹਨ ਔਰ ਮੈਨੂੰ ਮਾਣ ਹੈ ਵੀ ਖੰਨਾ ਵਿਖੇ ਵੀ ਜੋ ਹਸਪਤਾਲ ਹੈ, ਉਹ ਵੀ ਸਾਡਾ ਚੰਗਾ ਕੰਮ ਕਰ ਰਿਹਾ ਹੈ। ਇਸੇ ਤਰ੍ਹਾਂ ਆਪਾਂ ਐਨਵਾਇਰਮੈਂਟ, ਵਾਤਾਵਰਨ ਨੂੰ ਸ਼ੁੱਧ ਕਰਨ ਲਈ, ਮੈਨੂੰ ਮਾਣ ਹੈ ਇਸ ਗੱਲ ਦਾ ਔਰ ਖੰਨਾ ਨਿਵਾਸੀਆਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਉਹਨਾਂ ਨੇ ਜ਼ਿਲ੍ਹਾ ਲੁਧਿਆਣਾ ਵਿੱਚ ਸਭ ਤੋਂ ਘੱਟ ਪਰਾਲੀ ਸਾੜਨ ਦੇ ਮਾਮਲੇ ਇੱਥੇ ਸਾਹਮਣੇ ਆਏ ਔਰ ਇਸ ਲਈ ਸਾਰੇ ਹੀ ਖੰਨਾ ਨਿਵਾਸੀ ਵਧਾਈ ਦੇ ਪਾਤਰ ਹਨ। ਇਸੇ ਤਰ੍ਹਾਂ ਜੋ ਸਿਹਤ, ਐਜੂਕੇਸ਼ਨ, ਸਿੱਖਿਆ ਦੇ ਵਿੱਚ ਵੀ ਐਮੀਨੈਂਟ ਸਕੂਲ ਤੇ ਸਮਾਰਟ ਸਕੂਲਾਂ ਦੇ ਪ੍ਰਤੀ ਕ੍ਰਾਂਤੀ ਲਿਆਂਦੀ ਜਾ ਰਹੀ ਹੈ ਔਰ ਮੈਂ ਸਮਝਦਾ ਕਿ ਇਹ ਸਾਡੇ ਭਵਿੱਖ ਬਣਾਉਣ ਲਈ, ਇਹ ਉਪਰਾਲੇ ਸਾਡੇ ਨੌਜਵਾਨਾਂ ਦਾ ਭਵਿੱਖ ਹੋਰ ਚੰਗਾ ਕਰਨ ਲਈ ਔਰ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਸਹਾਇਕ ਸਿੱਧ ਹੋਣਗੇ। ਅੰਤ ਵਿੱਚ ਮੈਂ ਆਪ ਸਭ ਨੂੰ ਇੱਕ ਵਾਰ ਫਿਰ ਗਣਤੰਤਰ ਦਿਵਸ ਦੇ ਮੌਕੇ ਤੇ ਮੁਬਾਰਕਬਾਦ ਪੇਸ਼ ਕਰਦਾ ਹਾਂ ਅਤੇ ਸਾਰੇ ਦੇਸ਼ ਵਾਸੀਆਂ ਦੀ ਬਿਹਤਰ ਜ਼ਿੰਦਗੀ ਦੀ ਕਾਮਨਾ ਕਰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਆਪਾਂ ਇੱਕ ਵਾਰ ਫਿਰ ਗਣਤੰਤਰ ਦਿਵਸ ਦੇ ਮੌਕੇ ਤੇ ਮੁਬਾਰਕਬਾਦ ਪੇਸ਼ ਕਰਦਾ ਹਾਂ ਅਤੇ ਸਾਰੇ ਦੇਸ਼ ਵਾਸੀਆਂ ਦੀ ਬਿਹਤਰ ਜ਼ਿੰਦਗੀ ਦੀ ਕਾਮਨਾ ਕਰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਆਪਾਂ ਇੱਦਾਂ ਹੀ ਰਲ ਮਿਲ ਬੈਠ ਕੇ ਦੇਸ਼ ਨੂੰ, ਸਮਾਜ ਨੂੰ, ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਜੈ ਹਿੰਦ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
DAV Model Senior Secondary School Khanna, Platoon Commander Nikhil Vij. Police ਦੇ ਆਫੀਸਰ ਸਾਹਿਬਾਨ ਗੱਡੀ ਜਿੱਪ ਵਿੱਚ ਬੈਠ ਕੇ ਇਹ ਹਿੰਮਤ ਵਾਲੇ ਲੋਕ ਨੇ ਜਿਹੜੇ ਪੰਜਾਬ ਵਿੱਚ ਟੁਕੜੀ ਤੇ ਸਲਾਮੀ ਦਾ ਜਵਾਬ ਸਲਾਮੀ ਦੇ ਵਿੱਚ ਜੰਮੇ ਹੋਏ ਅੱਜ ਦੇ ਮਾਣਯੋਗ ਮੁੱਖ ਮਹਿਮਾਨ ਐਸਡੀਐਮ ਸਾਹਿਬ ਡਾਕਟਰ ਬਲਜਿੰਦਰ ਸਿੰਘ ਢਿੱਲੋਂ, ਪੰਜਾਬ ਪੁਲਿਸ ਦੀ ਟੁਕੜੀ, ਐਸਆਈ ਦੀਪਾ। ਸੁਤੰਤਰਤਾ ਦਿਵਸ ਸਮਾਰੋਹ ਦੀ ਖੂਬਸੂਰਤ ਝਾਂਕੀਆਂ ਜ਼ਿੰਦਗੀ ਜੀ ਆਇਆਂ ਆਖੀਏ। ਸੋ ਹੁਣ ਪੀਟੀ ਸ਼ੋਅ ਵਾਲੇ ਬੱਚੇ ਤਿਆਰ ਰਹਿਣ, ਜਦੋਂ ਮੈਂ ਕਮਾਂਡ ਦੇਵਾਂਗਾ ਪੀਟੀ ਸ਼ੋਅ ਤਿਆਰ ਰਹਿਣਾ ਸ਼ੁਰੂ ਕਰ। ਮੈਜਿਸਟ੍ਰੇਟ ਖੰਨਾ ਮੰਚ ਤੇ ਪਹੁੰਚ ਚੁੱਕੇ ਨੇ।
ਦੇਖੀ ਉਧਰ ਹੋਈ।
ਪੂਰੀ ਗਾਰਡ, ਜ਼ੋਰਦਾਰ ਤਾੜੀਆਂ। ਸਭ ਤੋਂ ਪਹਿਲਾਂ ਉਹ ਦਮ ਲੈ ਕੇ ਸਲਾਮੀ ਦੇਣਗੀਆਂ। ਸਭ ਤੋਂ ਪਹਿਲਾਂ ਪਰੇਡ।